ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਹੁਣ ਜਿਵੇਂ ਹੀ ਕਿਸਾਨ ਵੀਰਾਂ ਵਾਸਤੇ ਜਿਹੜੀ ਸਰਕਾਰ ਨੇ ਨਵੀਂ ਅਪਡੇਟ ਦਿੱਤੀ, ਜਿਹਦੇ ਵਿੱਚ KCC loan ਜਿਹੜਾ 3 ਲੱਖ ਤੋਂ ਵਧਾ ਕੇ 5 ਲੱਖ ਤੱਕ ਉਹਦੀ ਲਿਮਟ ਜਿਹੜੀ ਵਧਾ ਦਿੱਤੀ ਆ, ਉਹਦੇ ਕਰਕੇ ਹੁਣ ਜਿਹੜਾ ਕਿਸਾਨ ਵੀਰਾਂ ਦੇ ਜ਼ਿਆਦਾ ਸਵਾਲ ਆ ਰਹੇ। ਉਹਦੇ ਵਿੱਚ ਕਿਸਾਨ ਵੀਰ ਪੁੱਛ ਰਹੇ ਆ ਵੀ ਜੇਕਰ ਅਸੀਂ 5 ਲੱਖ ਦੀ ਲਿਮਟ ਲੈਣੀ ਹੋਵੇ ਤਾਂ ਕੀ ਸਾਨੂੰ ਕਿੰਨੀ ਜ਼ਮੀਨ 'ਤੇ ਉੱਪਰ ਜਿਹੜੀ ਲਿਮਟ 5 ਲੱਖ ਦੀ ਲਿਮਟ ਮਿਲ ਸਕਦੀ, ਯਾਨੀ ਕਿ 5 ਲੱਖ ਦਾ ਕਰਜ਼ਾ ਮਿਲ ਸਕਦਾ, ਕਿੰਨੀ ਜ਼ਮੀਨ ਹੋਣੀ ਜ਼ਰੂਰੀ ਆ, ਇੱਕ ਕਿੱਲੇ 'ਤੇ ਕਿੰਨੀ ਲਿਮਟ ਮਿਲ ਜਾਂਦੀ ਆ। ਸੋ ਜੇਕਰ ਡਿਫਾਲਟਰ ਕੇਸ ਦੇ ਵਿੱਚ ਜੇਕਰ ਆਪਣਾ ਪਹਿਲਾਂ ਕੋਈ ਡਿਫਾਲਟਰ ਕੇਸ ਰਿਹਾ ਤਾਂ ਦੁਬਾਰਾ ਆਪਾਂ ਲਿਮਟ ਲੈਣੀ ਆ, ਯਾਨੀ ਕਿ ਕਰਜ਼ਾ ਲੈਣਾ, ਤਾਂ ਉਹ 'ਤੇ ਆਪਾਂ ਨੂੰ ਜਿਹੜੀ ਲਿਮਟ ਮਿਲ ਜਾਂਦੀ ਜਾਂ ਨਹੀਂ ਮਿਲਦੀ, ਉਹਦੇ ਬਾਰੇ ਵੀ ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ 'ਤੇ ਦੇਖ ਰਹੇ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਹਾਂ ਜਿਹੜੀ KCC loan ਬਾਰੇ, ਜਿਹਨੂੰ ਜ਼ਿਆਦਾਤਰ ਕਿਸਾਨ ਵੀਰ ਆਪਾਂ ਲਿਮਟ ਦੇ ਨਾਮ ਨਾਲ ਜਾਣਦੇ ਹਾਂ, ਜਿਹੜੀ ਬੈਂਕਾਂ ਦੇ ਵਿੱਚੋਂ ਕਿਸਾਨਾਂ ਦੁਆਰਾ ਲਈ ਜਾਂਦੀ ਆ। ਸੋ ਉਹਦੇ ਉੱਪਰ ਜਿਹੜੀ ਅਪਡੇਟ ਆਈ ਸੀ ਸਰਕਾਰ ਦੀ, ਉਹਦੇ ਕਰਕੇ ਹੁਣ ਜ਼ਿਆਦਾਤਰ ਕਿਸਾਨ ਵੀਰਾਂ ਸਵਾਲ ਆ ਰਹੇ। ਪਰ ਇੱਥੇ ਉਹਨਾਂ ਕਿਸਾਨ ਵੀਰਾਂ ਦੀ ਜਾਣਕਾਰੀ ਵਾਸਤੇ ਦੱਸਦੇ ਨੇ ਜਿਨ੍ਹਾਂ ਆਪਣੀ ਪਿਛਲੀ ਵੀਡੀਓ ਨਹੀਂ ਦੇਖੀ, ਜਿਹਦੇ ਵਿੱਚ ਆਪਾਂ ਦੱਸਿਆ ਬਈ ਜਿਹੜੀ 3 ਲੱਖ ਤੋਂ 5 ਲੱਖ ਦੀ ਲਿਮਟ ਵਧਾਈ, ਉਹਦੇ ਵਿੱਚ ਕਿਸਾਨ ਵੀਰਾਂ ਨੂੰ ਕੀ ਕੀ ਫਾਇਦਾ ਹੋਊਗਾ। ਉਹਦੇ ਵਿੱਚ ਕਿਸਾਨ ਵੀਰੋ, ਜਿੱਥੇ ਆਪਾਂ 3 ਲੱਖ ਦੀ ਲਿਮਟ ਲੈਂਦੇ ਹਾਂ ਤੇ ਉਹਦੇ ਉੱਪਰ ਜੇਕਰ ਆਪਾਂ ਨੂੰ 4% ਵਿਆਜ ਪੈਂਦਾ ਸੀ, ਤਾਂ ਹੁਣ ਆਪਾਂ ਜੇਕਰ 5 ਲੱਖ ਦੀ ਲਿਮਟ ਲੈਂਦੇ ਹਾਂ, ਯਾਨੀ ਕਿ ਲਿਮਟ ਵਧਾ ਦਿੰਦੇ ਹਾਂ, ਤੇ ਉਹੀ ਜਿਹੜਾ ਵਿਆਜ, ਸੇਮ ਵਿਆਜ ਆਪਾਂ ਨੂੰ 3 ਲੱਖ 'ਤੇ ਜਿਹੜਾ ਪੈਂਦਾ, ਓਨਾ ਆਪਾਂ ਨੂੰ ਵਿਆਜ 5 ਲੱਖ 'ਤੇ ਪਊਗਾ। ਜੇਕਰ ਆਪਾਂ ਨੂੰ 3 ਲੱਖ ਦੀ ਲਿਮਟ 'ਤੇ 7% ਵਿਆਜ ਪੈਂਦਾ ਸੀ, ਤਾਂ ਓਨਾ ਹੀ ਵਿਆਜ ਆਪਾਂ ਨੂੰ 7% ਹੀ ਆਪਾਂ ਨੂੰ 5 ਲੱਖ ਦੀ ਲਿਮਟ 'ਤੇ ਪਵੇਗਾ, ਯਾਨੀ ਕਿ ਵਿਆਜ ਸੇਮ ਹੀ ਰਹੇਗਾ ਅਤੇ ਆਪਾਂ ਜਿਹੜਾ ਕਰਜ਼ਾ ਜਾਂ ਲਿਮਟ ਆਪਾਂ ਵਧਾ ਸਕਦੇ ਹਾਂ, ਸੋ ਸੇਮ ਵਿਆਜ 'ਤੇ। ਸੋ ਜਿਹੜੀ 3-4% ਜਾਂ 7% ਵਿਆਜ ਪੈਂਦਾ, ਉਹਦੇ ਵਾਸਤੇ ਤੁਸੀਂ ਜਿਹੜੀ ਪਿਛਲੀ ਵੀਡੀਓ ਦੇਖ ਸਕਦੇ ਜੀ। ਹੁਣ ਆਪਾਂ ਗੱਲ ਕਰਦੇ ਹਾਂ, ਜਦੋਂ ਜਿਹੜੀ ਬੈਂਕਾਂ ਲਿਮਟਾਂ ਦਿੰਦੀਆਂ, ਉਹ ਪਹਿਲਾਂ ਕੀ ਕੀ ਚੀਜ਼ਾਂ ਦੇਖਦੀਆਂ, ਕਿਉਂਕਿ ਹਰ ਇੱਕ ਚੀਜ਼ ਨੂੰ ਵਾਚ ਕਰਕੇ ਅਤੇ ਉਸ ਤੋਂ ਬਾਅਦ ਜਿਹੜੀ ਬੈਂਕ ਆਪਾਂ ਨੂੰ ਲਿਮਟ ਦਿੰਦੀ ਆ, ਯਾਨੀ ਕਿ ਕਰਜ਼ਾ ਦਿੰਦੀ ਆ। ਉਹਦੇ ਵਾਸਤੇ ਪਹਿਲੇ ਨੰਬਰ 'ਤੇ ਤਾਂ ਜਿਹੜੀ ਬੈਂਕ ਹੁੰਦੀ, ਉਹਨੇ ਦੇਖਣੀ ਹੁੰਦੀ ਕਿ ਆਪਣੀ ਜ਼ਮੀਨ ਕਿੰਨੀ ਆ, ਕਿਹੜੇ ਏਰੀਏ 'ਚ ਆਪਾਂ ਫਸਲ ਵਗੈਰਾ ਕਿਹੜੀ ਉੱਥੇ ਬੀਜਦੇ ਹਾਂ, ਤਾਂ ਉਹ ਉਹਨੂੰ ਚੀਜ਼ ਨੂੰ ਦੇਖਦੀ। ਦੂਜੇ ਨੰਬਰ ਜੇਕਰ ਆਪਾਂ ਨੂੰ ਉਸ ਬੈਂਕ ਦੇ ਵਿੱਚ ਅਕਾਊਂਟ ਹੈਗਾ ਏ, ਖਾਤਾ, ਉਹਦੇ ਵਿੱਚ ਆਪਣਾ ਲੈਣ ਦੇਣ ਕਿੱਦਾਂ ਦਾ ਹੈ, ਕਿੰਨਾ ਕੁ ਲੈਣ ਦੇਣ ਆ। ਸੋ ਉਹਦੇ ਨਾਲ ਹੀ ਜਿਹੜਾ ਜੇਕਰ ਆਪਣਾ ਉਸ ਬੈਂਕ ਦੇ ਵਿੱਚ ਪਹਿਲਾਂ ਕੋਈ ਲਿਮਟ ਚੱਲ ਰਹੀ ਆ, ਤਾਂ ਉਹ ਵੀ ਬੈਂਕ ਦੇਖਦੀ ਵੀ ਇਸ ਜਿਹੜਾ ਪਰਸਨ ਜਿਹੜਾ ਪਹਿਲਾਂ ਲਿਮਟ ਚਲਾ ਰਿਹਾ, ਹੁਣ ਲਿਮਟ ਵਧਾਉਣੀ ਚਾਹੁੰਦਾ, ਉਹਦਾ ਪਹਿਲਾਂ ਦਾ ਵਿਵਹਾਰ ਕਿੱਦਾਂ ਦਾ ਹੈ, ਲਿਮਟ ਬਿਲਕੁਲ ਸਹੀ ਸਮੇਂ 'ਤੇ ਉਲਟ ਪੁਲਟ ਕਰ ਰਿਹਾ ਹੈ। ਤਾਂ ਉਹ ਇਹ ਚੀਜ਼ਾਂ ਦੇਖ ਕੇ ਤਾਂ ਬੈਂਕ ਜਿਹੜੀ ਆਪਾਂ ਨੂੰ ਅੱਗੇ ਲਿਮਟ ਵਧਾਉਂਦੀ ਹੈ ਜਾਂ ਫਿਰ ਅੱਗੇ ਵਿਆਜ 'ਤੇ ਜਿੰਨਾ ਵੀ ਆਪਾਂ ਨਵੀਂ ਲਿਮਟ ਲੈਣੀ ਆ, ਉਹ ਵੀ ਦਿੰਦੀ। ਬਾਕੀ ਜਿਹੜੀਆਂ ਬੈਂਕਾਂ ਦੀ ਪਾਲਿਸੀ ਹੁੰਦੀ ਆ, ਆਪੋ ਆਪਣੀ ਬੈਂਕਾਂ ਦੀ, ਸਰਕਾਰੀ ਜਾਂ ਪ੍ਰਾਈਵੇਟ ਬੈਂਕਾਂ ਦੀ ਜਿਹੜੀ ਵੱਖੋ ਵੱਖਰੀ ਪਾਲਿਸੀ ਹੁੰਦੀ ਆ, ਉਹਦੇ ਅਧੀਨ ਹੀ ਜਿਹੜੀ ਆਪਾਂ ਨੂੰ ਲਿਮਟ ਮਿਲਦੀ, ਕਿਉਂਕਿ ਆਪਾਂ ਨੂੰ ਕਈ ਬੈਂਕਾਂ ਜਿਹੜੀਆਂ ਹੁੰਦੀਆਂ 80,000 ਤੋਂ ਲੈ ਕੇ ਆਪਾਂ ਨੂੰ 1,25,000-30,000 ਤੱਕ ਇੱਕ ਕਿੱਲੇ ਦੇ ਉੱਪਰ ਜੇਕਰ ਆਪਾਂ ਗੱਲ ਕਰਦੇ ਹਾਂ ਨਾ, ਅਤੇ ਇੱਕ ਕਿੱਲੇ ਦੇ ਲਿਮਟ ਲੈਣੀ ਤਾਂ ਉਹ 'ਤੇ ਆਪਾਂ ਨੂੰ 80,000 ਤੋਂ ਲੈ ਕੇ ਹਾਲਾਂਕਿ ਕਈ ਕਿਸਾਨ ਵੀਰ ਨੂੰ 50,000 ਤੱਕ ਵੀ ਇੱਕ ਕਿੱਲੇ 'ਤੇ ਮਿਲਦਾ, ਪਰ ਲਗਭਗ ਜ਼ਿਆਦਾਤਰ 80,000 ਤੋਂ ਲੈ ਕੇ 1,25,000 ਤੱਕ ਆਪਾਂ ਨੂੰ ਜਿਹੜਾ 20-25,000 ਤੱਕ ਜਿਹੜਾ ਆਰਾਮ ਦੇ ਨਾਲ ਜਿਹੜਾ ਇੱਕ ਕਿੱਲੇ 'ਤੇ ਜਿਹੜੀ ਲੋਨ ਆ, KCC loan ਆ, ਜਾਂ ਆਪਾਂ ਜਿਹਨੂੰ ਲਿਮਟ ਕਹਿ ਦਿੰਦੇ, ਉਹ ਆਪਾਂ ਨੂੰ ਮਿਲ ਜਾਂਦੀ ਆ। ਸੋ ਜੇਕਰ ਆਪਾਂ ਗੱਲ ਕਰਦੇ ਬਈ 5 ਕਿੱਲੇ ਦੀ ਆਪਾਂ 5 ਲੱਖ ਦੀ ਲਿਮਟ ਲੈਣੀ ਤੇ ਫਿਰ ਆਪਣੇ ਕੋਲ ਜ਼ਮੀਨ ਕਿੰਨੀ ਹੋਣੀ ਚਾਹੀਦੀ ਜ਼ਰੂਰੀ ਆ। ਤੇ ਇੱਥੇ ਕਿਸਾਨ ਵੀਰੋ, ਜਿਹੜੀ ਆਪਾਂ ਇੱਕ ਕਿੱਲੇ 'ਤੇ 1 ਲੱਖ ਜਾਂ 25,000 ਆਪਾਂ ਨੂੰ ਮਿਲਦਾ, ਲਿਮਟ ਮਿਲਦੀ ਆ, ਉਹਦੇ ਵਾਸਤੇ ਬੈਂਕ ਆਪਣੀ ਜ਼ਮੀਨ ਵੀ ਦੇਖਦੀ ਕਿ ਆਪਣੀ ਆਮਦਨ ਵੀ ਦੇਖਣੀ ਹੁੰਦੀ ਹੈ ਨਾ ਵੀ ਆਪਣਾ ਕਿਹੜੀ ਫਸਲ ਬੀਜ ਰਹੇ ਹਾਂ। ਜ਼ਿਆਦਾਤਰ ਵੈਸੇ ਕਿਸਾਨ ਵੀਰ ਜਿਹੜਾ ਕਣਕ ਝੋਨਾ ਹੀ ਆਪਾਂ ਖੇਤਾਂ 'ਚ ਲਾਉਂਦੇ, ਜ਼ਿਆਦਾ ਫਸਲਾਂ ਇਹੀ ਲੱਗਦੀਆਂ। ਵੈਸੇ ਤਾਂ ਚਲੋ ਆਲੂ ਮਟਰ ਜਾਂ ਸਬਜ਼ੀ ਵਗੈਰਾ ਵੀ ਜ਼ਿਆਦਾਤਰ ਕਿਸਾਨ ਵਿੱਚ ਵਿੱਚ ਲਾਉਂਦੇ ਆ, ਪਰ ਵੱਡਾ ਰਕਬਾ ਜਿਹੜਾ ਕਣਕ ਅਤੇ ਝੋਨੇ ਥੱਲੇ ਹੁੰਦਾ। ਅਤੇ ਇਹਨਾਂ 'ਤੇ ਆਪਾਂ ਨੂੰ ਕਿਸਾਨ ਵੀਰੋ ਵੱਧ ਤੋਂ ਵੱਧ ਜਿਹੜੀ 1,20-25,000 ਤੱਕ ਜਿਹੜੀ ਲਿਮਟ ਇੱਕ ਕਿੱਲੇ 'ਤੇ ਮਿਲ ਜਾਂਦੀ ਆ। ਸੋ ਤੁਸੀਂ ਵੀ ਕਮੈਂਟ ਕਰਕੇ ਇੱਥੇ ਜ਼ਰੂਰ ਆਪਣਾ ਸੁਝਾਅ ਦੇ ਸਕਦੇ, ਜੇਕਰ ਤੁਸੀਂ ਲਿਮਟ ਲਈ ਆ ਤਾਂ ਤੁਸੀਂ ਕਿੰਨੀ ਲਿਮਟ ਲਈ ਅਤੇ ਕਿੰਨੇ ਕਿੱਲਿਆਂ 'ਤੇ ਤੁਹਾਨੂੰ ਲਿਮਟ ਮਿਲੀ ਅਤੇ ਕੀ ਉਹਦਾ ਪ੍ਰੋਸੀਜਰ, ਤੁਸੀਂ ਵੀ ਆਪਣਾ ਜਿਹੜਾ ਜਾਣਕਾਰੀ ਸ਼ੇਅਰ ਕਰ ਸਕਦੇ ਜੀ। ਸੋ ਦੂਜੇ ਨੰਬਰ 'ਤੇ ਕਿਸਾਨ ਭਰਾਵੋ, ਜੇਕਰ ਆਪਾਂ 5 ਲੱਖ ਦੀ ਲੈਣੀ ਲਿਮਟ, ਤਾਂ ਉਹਦੇ ਵਾਸਤੇ ਕਿਸਾਨ ਵੀਰੋ ਆਪਣੇ ਕੋਲ ਜ਼ਮੀਨ ਦਾ ਇੱਥੇ ਹੁੰਦਾ ਕਿ ਜਿਹੜੇ ਬੈਂਕ ਮੈਨੇਜਰ ਆ ਜਾਂ ਫਿਰ ਬੈਂਕ 'ਤੇ ਡਿਪੈਂਡ ਕਰਦਾ ਕਿ ਆਪਾਂ ਨੂੰ ਘੱਟ ਜ਼ਮੀਨ 'ਤੇ ਵੀ ਵੱਧ ਲਿਮਟ ਮਿਲ ਜਾਂਦੀ ਆ ਅਤੇ ਕਈ ਵਾਰ ਆਪਾਂ ਨੂੰ ਜ਼ਿਆਦਾ ਜ਼ਮੀਨ ਹੋਣ 'ਤੇ ਵੀ ਆਪਾਂ ਨੂੰ ਲਿਮਟ ਨਹੀਂ ਮਿਲਦੀ। ਸੋ ਇੱਥੇ ਹੁੰਦਾ ਜਿੱਦਾਂ ਕਿ ਜੇਕਰ ਆਪਣਾ ਉੱਥੇ ਪਹਿਲਾਂ ਬੈਂਕ 'ਚ ਵਿਵਹਾਰ ਸਹੀ ਆ, ਆਪਣੀ ਲਿਮਟ ਪਹਿਲਾਂ ਚੱਲ ਰਹੀ ਆ, ਫਿਰ ਤਾਂ ਆਪਾਂ ਨੂੰ ਜੇਕਰ ਆਪਾਂ 5 ਲੱਖ ਦੀ ਲਿਮਟ ਵਧਾਉਣੀ ਆ ਤਾਂ ਉੱਥੇ ਆਪਾਂ ਨੂੰ 4 ਤੋਂ 5 ਕਿੱਲੇ ਆਪਣੇ ਕੋਲ ਜ਼ਮੀਨ ਹੋਵੇ ਤਾਂ ਤਾਂ ਵੀ ਆਪਣੀ ਜਿਹੜੀ ਲਿਮਟ ਆਪਾਂ ਨੂੰ ਮਿਲ ਜਾਂਦੀ ਆ। ਇਹ ਆਪਣੇ ਉੱਥੇ ਬੈਂਕ ਦੇ ਵਿੱਚ ਵਿਵਹਾਰ ਕਿੱਦਾਂ ਦਾ ਅਤੇ ਜਿਹੜਾ ਬੈਂਕ ਮੈਨੇਜਰ ਉਹ ਆਪਣੇ 'ਤੇ ਟਰਸਟ ਕਿੰਨਾ ਕਰਦਾ, ਇਸ ਚੀਜ਼ 'ਤੇ ਵੀ ਡਿਪੈਂਡ ਕਰਦਾ। ਵੈਸੇ ਓਵਰਆਲ ਜੇਕਰ ਆਪਾਂ ਗੱਲ ਕਰੀਏ ਤਾਂ ਜ਼ਿਆਦਾਤਰ ਕੇਸਾਂ ਦੇ ਵਿੱਚ ਆਪਾਂ ਨੂੰ ਕੋਲ 5 ਲੱਖ ਲੈਣ ਵਾਸਤੇ ਜ਼ਮੀਨ ਕਿੰਨੀ ਹੋਣੀ ਚਾਹੀਦੀ? ਘੱਟੋ ਘੱਟ ਆਪਣੇ ਕੋਲ 7 ਤੋਂ 8 ਕਿੱਲੇ ਜ਼ਮੀਨ ਹੋਣੀ ਜ਼ਰੂਰੀ ਆ ਜੇਕਰ ਆਪਾਂ 5 ਲੱਖ ਦੀ ਲਿਮਟ ਲੈਣੀ ਆ। ਇਹ ਓਵਰਆਲ ਕੇਸਾਂ ਦੇ ਵਿੱਚ ਆ, ਵੈਸੇ ਕਈ ਕੇਸਾਂ ਦੇ ਵਿੱਚ ਆਪਾਂ ਨੂੰ ਘੱਟ ਜ਼ਮੀਨ 'ਤੇ ਜਿਹੜੀ ਲਿਮਟ ਮਿਲ ਜਾਂਦੀ ਆ। ਸੋ ਇਹ ਤਾਂ ਬੈਂਕ 'ਤੇ ਡਿਪੈਂਡ ਕਰਦਾ। ਬਾਕੀ ਜਿਹੜਾ ਮੈਨੇਜਰ ਹੁੰਦੇ ਬੈਂਕਾਂ ਦੇ, ਉਹ ਵੀ ਕਾਫੀ ਜ਼ਿਆਦਾ ਜੇਕਰ ਤਾਂ ਕੋਈ ਕਿਸਾਨ ਦੇ ਪੱਖ ਦੇ ਵਿੱਚ ਹੋਵੇ ਤਾਂ ਆਪਾਂ ਨੂੰ ਘੱਟ ਜ਼ਮੀਨ 'ਤੇ ਵੀ ਜਿਹੜਾ ਲੋਨ ਮਿਲ ਜਾਂਦਾ। ਸੋ ਉੱਥੇ ਆਪਣਾ ਵਿਵਹਾਰ ਵੀ ਕਾਫੀ ਜ਼ਿਆਦਾ ਇਸ ਚੀਜ਼ 'ਤੇ ਡਿਪੈਂਡ ਹੁੰਦਾ ਵੀ ਆਪਣਾ ਵਿਵਹਾਰ ਉਸ ਬੈਂਕ 'ਚ ਕਿੱਦਾਂ ਦਾ, ਆਪਣਾ ਖਾਤੇ 'ਚ ਲੈਣ ਦੇਣ ਕਿੱਦਾਂ ਦਾ, ਆਪਾਂ ਫਸਲ ਕਿਹੜੀ ਬੀਜ ਰਹੇ ਹਾਂ, ਆਪਣਾ ਏਰੀਆ ਕਿਹੜਾ। ਇੱਥੇ ਕਿਸਾਨ ਵੀਰੋ ਕਈ ਵਾਰ ਇਹ ਵੀ ਆਪਣੇ ਥੋੜ੍ਹਾ ਜਿਹਾ ਪ੍ਰਭਾਵ ਇਸ ਚੀਜ਼ ਦਾ ਪੈ ਜਾਂਦਾ, ਆਪਾਂ ਨੂੰ ਲਿਮਟ ਜਿੱਥੇ ਨਹੀਂ ਮਿਲਦੀ ਜਾਂ ਫਿਰ ਆਪਣੀ ਲਿਮਟ ਵੱਧਦੀ ਨਹੀਂ ਗੀ। ਉਹਦਾ ਕਾਰਨ ਇਹ ਵੀ ਹੋ ਜਾਂਦਾ, ਕਈ ਪਿੰਡਾਂ ਦਾ ਵਿਵਹਾਰ ਇੱਦਾਂ ਦਾ ਹੁੰਦਾ ਬਈ ਮੰਨ ਕੇ ਚਲੋ ਉਦਾਹਰਨ ਦੇ ਤੌਰ 'ਤੇ ਕਿ 100 ਬੰਦੇ ਨੇ ਆਪਣੇ ਪਿੰਡ 'ਚੋਂ ਲਿਮਟ ਚੱਕ ਲਈ ਆ, ਉਹਦੇ ਵਿੱਚੋਂ ਜੇਕਰ 60-70 ਬੰਦੇ ਵਾਪਸੀ ਨਹੀਂ ਤਾਰਦੇ, ਲਿਮਟ ਤਾਰਦੇ ਨਹੀਂ। ਚਲੋ ਕਈ ਵਾਰ ਤਾਂ ਆਪਣੀ ਮਜਬੂਰੀ ਹੁੰਦੀ ਕਈ ਕਿਸਾਨ ਵੀਰਾਂ ਦੀ, ਤਾਂ ਕਈ ਕਿਸਾਨ ਜਿਹੜੇ ਜਾਣ ਬੁੱਝ ਕੇ ਵੀ ਲਿਮਟ ਨਹੀਂ ਤਾਰਦੇ, ਤਾਂ ਉਹਦੇ ਵਾਸਤੇ ਜਿਹੜੀ ਫਿਰ ਉਹ ਬੈਂਕ ਆਪਾਂ ਕਹਿ ਸਕਦੇ ਹਾਂ ਉਹ ਪਿੰਡ ਦਾ ਏਰੀਏ ਦਾ ਜਿਹੜਾ ਵਿਹਾਰ ਬੈਂਕ ਦੀ ਨਜ਼ਰ 'ਚ ਖਰਾਬ ਹੋ ਜਾਂਦਾ ਅਤੇ ਉਹ ਜਦੋਂ ਆਪਾਂ ਲਿਮਟ ਲੈਣ ਜਾਂਦੇ ਹਾਂ ਅਤੇ ਫਿਰ ਉਹ ਜਦੋਂ ਆਪਾਂ ਉਸ ਪਿੰਡ ਦਾ ਨਾਂ ਲੈਂਦੇ ਹਾਂ ਤਾਂ ਉੱਥੇ ਵੀ ਜਿਹੜੀਆਂ ਬੈਂਕਾਂ ਅੱਗੋਂ ਝੱਕ ਜਾਂਦੀਆਂ ਕਿ ਉਹ ਆਪਾਂ ਨੂੰ ਲਿਮਟ ਦੇਣ ਤੋਂ ਇਨਕਾਰ ਕਰ ਦਿੰਦੀਆਂ ਵੀ ਪਹਿਲੇ ਵਾਲੇ ਤਾਂ ਜਿਹੜੇ ਲੈ ਕੇ ਗਏ ਉਹ ਤਾਂ ਮੁੜੇ ਨਹੀਂ, ਹੁਣ ਇਹਨਾਂ ਮੁੜਨਾ ਜਾਂ ਨਹੀਂ ਮੁੜਨਾ, ਉਹ ਇਸੇ ਕਰਕੇ ਜਿਹੜੀ ਬੈਂਕ ਇਸ ਚੀਜ਼ ਤੋਂ ਵੀ ਡਰਦੀ ਆ। ਸੋ ਬਾਕੀ ਆਪਾਂ ਨੂੰ 5 ਲੱਖ ਦੀ ਲਿਮਟ ਲੈਣ ਵਾਸਤੇ ਘੱਟੋ ਘੱਟ 6 ਤੋਂ 7 ਕਿੱਲੇ ਆਪਣੇ ਕੋਲ ਜ਼ਮੀਨ ਹੋਣੀ ਜ਼ਰੂਰੀ ਆ। ਸੋ ਇਹਦੇ ਵਿੱਚ ਆਪਾਂ ਨੂੰ ਅੰਦਰ ਅੰਦਰ ਜਿਹੜੀ ਆਪਾਂ ਨੂੰ ਲਿਮਟ ਬਣ ਜਾਂਦੀ ਆ। ਸੋ ਉਹਦੇ ਨਾਲ ਹੁਣ ਡਿਫਾਲਟਰ ਕੇਸ ਦੀ ਗੱਲ ਕਰੀਏ ਤਾਂ ਜਿੱਥੇ ਡਿਫਾਲਟਰ ਕੇਸ ਹੋਏ, ਜਿਵੇਂ ਕਿਸਾਨ ਵੀਰਾਂ ਦਾ ਵੀ ਸਵਾਲ ਕਿ ਡਿਫਾਲਟਰ ਕੇਸ ਅਸੀਂ ਪਹਿਲਾਂ ਸਾਡਾ ਡਿਫਾਲਟਰ ਕੇਸ, ਸਾਨੂੰ ਦੁਬਾਰਾ ਲਿਮਟ ਮਿਲ ਜੂ ਕਿ ਨਹੀਂ? ਤੇ ਇਹਦੇ ਵਿੱਚ ਕਿਸਾਨ ਵੀਰੋ 50-50 ਚਾਂਸ ਹੁੰਦੇ ਆਪਾਂ ਨੂੰ ਲਿਮਟ ਮਿਲਣ ਦੇ। ਇਹਦੇ ਵਿੱਚ ਆਪਾਂ ਨੂੰ ਲਿਮਟ ਮਿਲ ਵੀ ਸਕਦੀ ਤੇ ਨਹੀਂ ਵੀ, ਕਿਉਂਕਿ ਕਈ ਵਾਰ ਹੁੰਦੀ ਆ ਆਪਣੇ ਬਜ਼ੁਰਗਾਂ ਦੀ ਲਿਮਟ ਹੁੰਦੀ ਆ, ਉਹ ਆਪਾਂ ਕੇਸ ਕਲੀਅਰ ਕੀਤਾ ਹੁੰਦਾ, ਜੇਕਰ ਆਪਾਂ ਲਈਏ, ਕਿਉਂਕਿ ਆਪਣੀ ਜਿਹੜੀ ਸਿਬਲ ਸਕੋਰ ਹੁੰਦਾ ਉਹ ਆਪਣਾ ਠੀਕ ਹੁੰਦਾ ਅਤੇ ਹਰ ਇੱਕ ਪਰਸਨ ਦਾ ਆਪੋ ਆਪਣਾ ਸਿਬਲ ਸਕੋਰ ਹੁੰਦਾ। ਜਿਹਦੇ ਖਾਤੇ 'ਤੇ ਪਹਿਲਾਂ ਲਿਮਟ ਚੱਲਦੀ ਉਹਦਾ ਜਿਹੜਾ ਸਿਬਲ ਜਿਹੜੇ ਖਰਾਬ ਹੋ ਜਾਂਦੀ ਆ, ਤਾਂ ਬਾਅਦ ਦੇ ਵਿੱਚ ਜੇਕਰ ਆਪਾਂ ਲਵਾਂਗੇ, ਜੇਕਰ ਆਪਾਂ ਪਹਿਲਾਂ ਲਿਮਟ ਨਹੀਂ ਲਈ ਤਾਂ ਆਪਾਂ ਨੂੰ ਜਿਹੜੇ ਲਿਮਟ ਮਿਲਣ ਦੇ ਚਾਂਸ ਜ਼ਿਆਦਾ ਹੁੰਦੇ ਆ। ਸੋ ਉਹਦੇ ਵਿੱਚ ਵੀ ਆਪਣਾ ਜਿਹੜਾ ਪਹਿਲਾ ਰਿਕਾਰਡ ਵੀ ਦੇਖਿਆ ਜਾਂਦਾ ਕਿ ਜਿਹੜੀ ਆਪਣੀ ਜ਼ਮੀਨ ਦਾ, ਜਾਣੀ ਆਪਾਂ ਜਦੋਂ ਕਾਗਜ਼ ਪੱਤਰ ਆਪਣੀ ਜ਼ਮੀਨ ਦੇ ਬੈਂਕ ਉੱਥੇ ਆਪਾਂ ਲੈ ਕੇ ਜਾਂਦੇ, ਜਦੋਂ ਬੈਂਕ ਦੇ ਵਿੱਚ ਮੈਨੇਜਰ ਨੂੰ ਦਿਖਾਉਂਦੇ ਹਾਂ, ਉੱਥੇ ਫਿਰ ਉਹਦੇ ਵਿੱਚ ਆਪਣੀ ਜਿਹੜੀ ਜ਼ਮੀਨ ਦਾ ਉਹ ਦੇਖੀ ਜਾਂਦੇ ਵੀ ਪਹਿਲਾਂ 'ਤੇ ਕਿਹੜਾ ਲੋਨ ਚੱਲ ਰਿਹਾ ਸੀ, ਉਹਨਾਂ ਕਿੱਦਾਂ ਕਲੀਅਰ ਕੀਤਾ, ਲੋਨ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ। ਇਸ ਚੀਜ਼ ਨੂੰ ਦੇਖ ਕੇ ਵੀ ਆਪਾਂ ਨੂੰ ਜਿਹੜੀ ਲਿਮਟ ਮਿਲਣ ਦੇ ਚਾਂਸ ਵੱਧ ਜਾਂ ਘੱਟ ਜਾਂਦੇ ਆ। ਸੋ ਬਾਕੀ ਤਾਂ ਬੈਂਕ ਮੈਨੇਜਰ 'ਤੇ ਡਿਪੈਂਡ ਕਰਦਾ ਕਿ ਆਪਾਂ ਲਿਮਟ ਦੇਵੇ ਜਾਂ ਨਾ ਮਿਲੇ, ਪਰ ਇਹਦੇ ਵਿੱਚ ਆਪਾਂ ਨੂੰ ਲਿਮਟ ਮਿਲ ਵੀ ਜਾਂਦੀ ਅਤੇ ਆਪਾਂ ਨੂੰ ਲਿਮਟ ਮਿਲਣੋਂ ਇਨਕਾਰ ਵੀ ਬੈਂਕ ਕਰ ਦਿੰਦੀ ਆ। ਇਹ ਦੋਵੇਂ ਕੇਸ ਦੇਖੇ ਗਏ ਆ। ਸੋ ਜੇਕਰ ਆਪਾਂ ਨੂੰ ਇੱਥੇ ਲਿਮਟ ਮਿਲ ਜਾਂਦੀ ਆ ਤਾਂ ਇੱਥੇ ਕਿਸਾਨ ਵੀਰੋ ਆਪਾਂ ਨੂੰ ਜਿਹੜਾ ਵਿਆਜ ਇਹ ਆਮ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਬੈਂਕਾਂ ਲਾਉਂਦੀਆਂ। ਉਹ ਕਿਉਂ ਲਾਉਂਦੀਆਂ? ਕਿ ਆਪਣਾ ਵਿਹਾਰ ਪਹਿਲਾਂ ਖਰਾਬ ਹੋ ਜਾਂਦਾ, ਪਰ ਜਦੋਂ ਹੀ ਆਪਾਂ 3 ਤੋਂ 4 ਸਾਲ ਤੱਕ ਜੇਕਰ ਬੈਂਕ ਨਾਲ ਸਹੀ ਚੱਲਦੇ ਹਾਂ ਅਤੇ ਆਪਣਾ ਵਿਹਾਰ ਬੈਂਕ ਦੀ ਨਜ਼ਰ ਸਹੀ ਹੋ ਜਾਂਦਾ, ਬੈਂਕ ਦੀ ਯਾਨੀ ਕਿ ਬੈਂਕ ਮੈਨੇਜਰ ਜਿਹੜਾ ਉਹ ਆਪਣੇ 'ਤੇ ਜਿਹੜਾ ਟਰਸਟ ਕਰਨਾ ਸ਼ੁਰੂ ਕਰ ਦਿੰਦਾ, ਯਕੀਨ ਕਰਨਾ ਸ਼ੁਰੂ ਕਰ ਦਿੰਦਾ ਕਿ ਹੁਣ ਬੰਦਾ ਬਿਲਕੁਲ ਸਹੀ ਚੱਲ ਰਿਹਾ, ਤਾਂ ਉੱਥੇ ਆਪਣੀ ਲਿਮਟ ਜਿਹੜੀ ਥੋੜ੍ਹੀ ਜ਼ਮੀਨ 'ਤੇ ਵੱਧ ਵੀ ਜਾਂਦੀ ਹੈ ਅਤੇ ਆਪਾਂ ਨੂੰ ਜਿਹੜਾ ਵਿਆਜ ਦੇ ਵਿੱਚ ਛੋਟ ਵੀ ਮਿਲਣੀ ਸ਼ੁਰੂ ਹੋ ਜਾਂਦੀ ਆ। ਸੋ ਇਸ ਤਰੀਕੇ ਨਾਲ ਜਿਹੜਾ ਬੈਂਕਾਂ ਆਪੋ ਆਪਣੀ ਪਾਲਿਸੀ ਦੇ ਅਧੀਨ ਹਰ ਇੱਕ ਚੀਜ਼ ਨੂੰ ਜਾਂਚ ਵਾਚ ਕੇ ਉਹਨਾਂ ਕੈਲਕੂਲੇਸ਼ਨ ਕਰਕੇ, ਕਿਉਂਕਿ ਉਹਨਾਂ ਹਰ ਇੱਕ ਚੀਜ਼ ਦੇਖਣੀ ਹੁੰਦੀ ਕਿ ਪਰਸਨ ਦੀ ਵੀ ਇੰਨੀ ਕਮਾਈ ਕਿੰਨੀ ਆ, ਇਹ 'ਤੇ ਇਹਨੇ ਖਰਚਾ ਕਿੰਨਾ ਕਰਨਾ, ਜ਼ਮੀਨ ਕਿਹੜੀ, ਉਹਦੇ ਵਿੱਚ ਫਸਲ ਕਿਹੜੀ ਬੀਜਦਾ, ਇਹਨਾਂ ਚੀਜ਼ਾਂ ਨੂੰ ਦੇਖ ਕੇ ਜਿਹੜੀ ਬੈਂਕ ਆਪਾਂ ਨੂੰ ਲਿਮਟ ਦਿੰਦੀ ਆ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।